ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਕੀ ਮਕਸਦ ਕੀ ਇਹਦਾ ਜੀ?
ਹਾਂਜੀ, ਇਹਦੇ ਵਿੱਚ ਸਪੈਸ਼ਲੀ ਤੁਹਾਨੂੰ ਜਿਹੜਾ ਅੱਜ ਬੁਲਾਇਆ ਗਿਆ, ਇਹ ਪਿਛਲੇ ਦਿਨੀ ਸਦਰ ਬਾਜ਼ਾਰ ਧੂਰੀ 'ਚ ਤਿੰਨ ਮੋਟਰਸਾਈਕਲ ਸਵਾਰਾਂ ਨੇ ਇੱਕ ਔਰਤ ਜੋ ਅ, ਬਾਜ਼ਾਰ ਦੇ ਵਿੱਚ ਜਾ ਰਹੀ ਸੀ, ਉਹਦਾ ਝਪਟ ਮਾਰ ਕੇ ਉਹਦਾ ਪਰਸ ਖੋਹ ਲਿਆ ਸੀਗਾ ਅਤੇ ਉਹ ਡਿੱਗ ਗਈ ਸੀ, ਜਿਹਦੇ ਸੱਟਾਂ ਵੀ ਲੱਗੀਆਂ ਸੀ, ਜਿਹਦੇ ਸੰਬੰਧ 'ਚ ਅਸੀਂ ਕੇਸ ਦਰਜ ਕੀਤਾ ਸੀ ਉਸ ਲੜਕੀ ਦੇ ਭਰਾ ਆਪਣੇ ਪ੍ਰੇਮ ਕੁਮਾਰ ਰਤਨ ਦੇ ਬਿਆਨਾਂ ਦੇ ਆਧਾਰ 'ਤੇ। ਅਤੇ ਉਹਨਾਂ ਵਿੱਚੋਂ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਵਿੱਚ ਇੱਕ ਹੈਗਾ ਮੁਹੰਮਦ ਸ਼ਾਮਿਦ, ਜਿਹੜਾ ਮਲੇਰਕੋਟਲੇ ਦਾ ਰਹਿਣ ਵਾਲਾ ਹੈ, ਦੂਸਰਾ ਅਮਰਜੀਤ ਸਿੰਘ ਖੜਕਾਲੀ ਖੜਕਲੀ ਅਤੇ ਜਿਹੜਾ ਸ਼ੇਰਪੁਰ ਥਾਣੇ ਦੇ ਏਰੀਏ ਵਿੱਚ ਟਿੱਬੇ ਪਿੰਡ ਦਾ ਰਹਿਣ ਵਾਲਾ ਹੈ। ਤੇ ਇਹਨਾਂ ਪਾਸੋਂ ਪੁੱਛਗਿੱਛ ਦੌਰਾਨ ਅਤੇ ਜਿਹੜਾ ਇਹ ਬਰਾਮਦ ਇੱਕ ਮੋਟਰਸਾਈਕਲ ਜਿਹੜਾ ਵਰਤਿਆ ਸੀ ਵਾਰਦਾਤ 'ਚ, ਉਹ ਹੈ। ਇਸ ਤੋਂ ਇਲਾਵਾ ਦੋ ਹੋਰ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਨੇ। ਇਹਦੇ ਵਿੱਚ ਇੱਕ ਦੂਸਰਾ ਤੀਸਰਾ ਦੋਸ਼ੀ ਜਿਹੜਾ ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ ਅਤੇ ਉਹਦਾ ਮੈਂ ਨਾਂ ਅਜੇ ਸਾਹਮਣੇ ਤਾਂ ਨਹੀਂ ਲੈ ਰਿਹਾ ਕਿਉਂਕਿ ਉਹਨੂੰ ਅਸੀਂ ਅਰੈਸਟ ਕਰਕੇ ਹੀ ਨਸ਼ਰ ਕਰਾਂਗੇ। ਅਤੇ ਇਹ ਅ, ਜਿਹੜਾ ਹੈ ਘਟਨਾ ਨੇ ਕਾਫੀ ਜ਼ਿਆਦਾ ਇਲਾਕੇ ਦੇ ਵਿੱਚ ਅ, ਮਤਲਬ ਵੀ ਪਬਲਿਕ ਦੇ ਵਿੱਚ ਸਹਿਮ ਪਾਇਆ ਗਿਆ ਸੀਗਾ ਵੀ ਅ, ਸ਼ਰੇਆਮ ਬਾਜ਼ਾਰ ਦੇ ਵਿੱਚ ਜਿਹੜੀ ਸਨੈਚਿੰਗ ਹੋਈ ਸੀ ਅਤੇ ਉਹ ਸਾਨੂੰ ਵੀ ਇਹਦੀ ਬਹੁਤ ਜ਼ਿਆਦਾ ਚਿੰਤਾ ਸਾਡੇ ਸੀਨੀਅਰ ਅਫਸਰਾਂ ਵੱਲੋਂ, ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਵੀ ਕਾਫੀ ਜ਼ਿਆਦਾ ਮਤਲਬ ਵੀ ਸਾਨੂੰ ਵਾਰ-ਵਾਰ ਪੁੱਛਿਆ ਗਿਆ, ਤਾਂ ਅਸੀਂ ਪੂਰੀ ਮਿਹਨਤ ਕਰਕੇ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਅਤੇ ਇਸ ਤੋਂ ਇਲਾਵਾ ਇਹਨਾਂ ਦਾ ਅਜੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ ਅੱਜ ਅਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਇਹਨਾਂ ਕੋਲ ਵਾਰਦਾਤਾਂ ਕੀਤੀਆਂ ਨੇ, ਉਹ ਉਹਨਾਂ ਬਾਰੇ ਪਤਾ ਲੱਗੇਗਾ।
ਕੀ ਇਹਨਾਂ ਕੋਲ ਕੋਈ ਅਸਲਾ ਵਗੈਰਾ ਫਾਰਮ ਬਰਾਮਦ ਹੋਇਆ?
ਪਹਿਲਾਂ ਤਰੀਕੇ
ਨਹੀਂ, ਅਜੇ ਇਹਨਾਂ ਤੋਂ ਅਸਲਾ ਨਹੀਂ ਕੋਈ ਹੋਇਆ ਜੀ ਅਤੇ ਇਹਨਾਂ ਦੀ ਅਜੇ ਪੁੱਛਗਿੱਛ ਜਾਰੀ ਹੈ। ਅੱਜ ਇਹ ਅਦਾਲਤ 'ਚ ਪੇਸ਼ ਕਰ ਰਹੇ ਨੇ ਰਿਮਾਂਡ ਲੈ ਕੇ ਅਤੇ ਹੋਰ ਪ੍ਰੋਪਰਲੀ ਇਹਨਾਂ ਦੀ ਪੁੱਛਗਿੱਛ ਕਰਾਂਗੇ।
ਰਿਕਾਰਡ ਕਿਵੇਂ ਦਾ ਇਹਨਾਂ ਦਾ ਪਿਛਲਾ?
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੋਣੇ ਪਾਏ ਗਏ ਨੇ, ਇਹਨਾਂ ਦੇ ਲੁੱਟਾਂ ਖੋਹਾਂ ਦੇ ਪਰਚੇ ਦਰਜ ਨੇ। ਇਸ ਤੋਂ ਇਲਾਵਾ ਅ, ਪਿਛਲੇ ਦਿਨੀ ਇੱਕ ਜਿਹੜਾ ਹੈਗਾ ਆਪਣੇ ਅ, ਜਿਹੜਾ ਰੇਲਵੇ ਫਾਟਕ ਅ, ਲਾਈਨਾਂ ਨਹੀਂ ਹੈ, ਬਰਨਾਲਾ ਰੋਡ, ਅ, ਬਰਨਾਲਾ ਵਾਲੀ- ਬਰਨਾਲਾ ਲਾਈਨ ਹੈ ਜਿਹੜੀ, ਉੱਥੇ ਬੰਦ ਫਾਟਕ ਦੇ ਨੇੜੇ ਥਾਣੇਦਾਰ ਮਲਕੀਤ ਸਿੰਘ ਸਿਟੀ ਧੂਰੀ ਵੱਲੋਂ ਉੱਥੇ ਇੱਕ ਵਿਅਕਤੀ ਨੂੰ ਫੜਿਆ ਗਿਆ ਸੀਗਾ, ਜਿਹਦਾ ਨਾਂ ਸ਼ੈਂਟੀ ਹੈ, ਇੱਥੋਂ ਦੇ ਬਾਜੀਗਰ ਬਸਤੀ ਦੇ ਰਹਿਣ ਵਾਲਾ, ਅਤੇ ਉਹਦੇ ਕੋਲੋਂ ਕੁਛ ਨਸ਼ੀਲਾ ਪਦਾਰਥ ਬਰਾਮਦ ਹੋਇਆ ਸੀਗਾ ਅਤੇ ਜਿਹਦੀ ਪੁੱਛਗਿੱਛ ਦੇ ਆਧਾਰ 'ਤੇ ਇੱਕ ਵਿਅਕਤੀ ਹੋਰ ਮਨਪ੍ਰੀਤ ਮਨੀ ਹੈ, ਉਹ ਵੀ ਇੱਥੋਂ ਦਾ ਧੂਰੀ ਦਾ ਹੀ ਰਹਿਣ ਵਾਲਾ ਹੈ। ਉਹਦੇ ਪਾਸੋਂ ਵੀ ਜੋ ਕੁੱਲ ਮਿਲਾ ਕੇ ਇੱਕ ਸੌ ਪੰਜ ਗ੍ਰਾਮ ਹੈਰੋਇਨ, ਚਿੱਟਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਬਰਾਮਦ ਹੋਇਆ ਸੀ। ਅਤੇ ਉਹ ਜਿਹੜਾ ਜਿਹੜਾ ਮਨਪ੍ਰੀਤ ਮਨੀ ਹੈ, ਉਹ ਤੋਂ ਜਦੋਂ ਪੁੱਛਗਿੱਛ ਕੀਤੀ ਤਾਂ ਉਹਦੇ ਤੋਂ ਇੱਕ ਬੱਤੀ ਬੋਰ ਪਿਸਟਲ ਵੀ ਬਰਾਮਦ ਕੀਤਾ ਗਿਆ।
ਇਹਨੂੰ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਹੋਰ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਨੂੰ ਚਿੱਟਾ ਕੌਣ ਦਿੰਦਾ ਹੈ ਤੇ ਪਿਸਟਲ ਕਿੱਥੋਂ ਲੈ ਕੇ ਆਉਂਦਾ ਹੈ। ਉਹਦੇ ਬਾਰੇ ਜਿਹੜਾ ਪਤਾ ਲੱਗਿਆ, ਉਹ ਕੋਈ ਸਾਜਨ ਨਾਂ ਦਾ ਵਿਅਕਤੀ ਹੈ ਫਿਰੋਜ਼ਪੁਰ ਦਾ ਰਹਿਣ ਵਾਲਾ, ਜਿਹੜਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਪੰਜ ਕਿਲੋ ਹੈਰੋਇਨ ਤੇ ਉਨੱਤੀ ਲੱਖ ਦੇ ਕਰੀਬ ਡਰੱਗ ਮਨੀ ਦੇ ਕੇਸ ਵਿੱਚ ਉੱਥੇ ਬੰਦ ਹੈ, ਤੇ ਉਹਦਾ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨੂੰ ਲਿਆ ਕੇ ਕੱਲ੍ਹ ਪੁਲਿਸ ਰਿਮਾਂਡ ਹਾਸਲ ਕੀਤਾ ਹੈ, ਤੇ ਉਹਦੀ ਅਸੀਂ ਅੱਜ ਪੁੱਛਗਿੱਛ ਕਰਾਂਗੇ ਤੇ ਉਹਦੇ ਤੋਂ ਸਾਨੂੰ ਅੱਜ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਇਸ ਤੋਂ ਇਲਾਵਾ ਇੱਕ ਥਾਣਾ ਸ਼ੇਰਪੁਰ ਦੀ ਪੁਲਿਸ ਨੇ ਇੱਕ ਵਿਅਕਤੀ ਗੁਰਦੀਪ ਸਿੰਘ ਉਰਫ ਲੰਬੂ, ਜੋ ਖੇੜੀ ਕਲਾਂ ਦਾ ਹੈ, ਜੋ ਪਿਛਲੇ ਕਾਫੀ ਸਮੇਂ ਤੋਂ ਭਗੌੜਾ ਸੀ, ਅ, ਭਵਾਨੀਗੜ੍ਹ, ਸੰਦੌੜ ਤੇ ਸ਼ੇਰਪੁਰ ਦੇ ਮੁਕੱਦਮਿਆਂ 'ਚ ਪੀਓ ਕਰਾਰ ਦਿੱਤਾ ਹੋਇਆ ਸੀ, ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕਬਜ਼ੇ 'ਚੋਂ ਵੀ ਦੋ ਸੌ ਵੀਹ ਨਸ਼ੀਲੀਆਂ ਗੋਲੀਆਂ ਉਹ ਬਰਾਮਦ ਹੋਈਆਂ ਨੇ। ਉਹਨੂੰ ਵੀ ਫੜਨ 'ਚ ਹਾਸਲ ਅ, ਸਫਲਤਾ ਹਾਸਲ ਕੀਤੀ ਹੈ। ਤੇ ਇੱਕ ਕੱਲ੍ਹ ਹੋਰ ਅ, ਥਾਣਾ ਸਦਰ ਦੀ ਪੁਲਿਸ ਨੇ ਦੋ ਵਿਅਕਤੀ ਜੋ ਮਲੇਰਕੋਟਲਾ ਸਾਈਡ ਅਮਰਗੜ੍ਹ ਦੇ ਰਹਿਣ ਵਾਲੇ ਨੇ, ਉਹ ਵੀ ਧੂਰੀ 'ਚ ਕੋਈ ਨਾ ਕੋਈ ਇੱਥੇ ਵਾਰਦਾਤ ਕਰਨ ਆਏ ਸੀ। ਜਦੋਂ ਉਹਨਾਂ ਨੂੰ ਚੈੱਕ ਕੀਤਾ ਗਿਆ ਤਾਂ ਉਹਨਾਂ ਕੋਲ ਵੀ ਮੋਟਰਸਾਈਕਲ ਚੋਰੀ ਦਾ ਹੋਣਾ ਪਾਇਆ ਗਿਆ। ਉਹਨਾਂ ਦੇ ਖਿਲਾਫ ਵੀ ਅਸੀਂ ਚ- ਅ, ਮੁਕੱਦਮਾ ਦਰਜ ਕੀਤਾ ਹੈ, ਉਹਨਾਂ ਨੂੰ ਅਰੈਸਟ ਕੀਤਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਪਿਛਲੇ ਹਫ਼ਤੇ ਦੌਰਾਨ ਜੋ ਸਾਡੀਆਂ ਗਤੀਵਿਧੀਆਂ ਨੇ, ਉਹਦੇ ਵਿੱਚ ਅਸੀਂ ਅ, ਮਿਤੀ ਸੋਲਾਂ ਤੋਂ ਅੱਜ ਬਾਈ ਤੱਕ ਕੀਤਾ ਹੈ, ਤੇ ਜਿਨ੍ਹਾਂ ਵਿੱਚ ਇੱਕ ਸੌ ਇੱਕੀ ਗ੍ਰਾਮ ਚਿੱਟਾ ਟੋਟਲ, ਇੱਕ ਸੌ ਵੀਹ ਬੋਤਲਾਂ ਸ਼ਰਾਬ ਠੇਕਾ ਦੇਸੀ, ਦੋ ਸੌ ਵੀਹ ਨਸ਼ੀਲੀਆਂ ਗੋਲੀਆਂ ਤੇ ਨਸ਼ਾ ਕਰਨ ਵਾਲੇ ਵਿਅਕਤੀਆਂ ਪਾਸੋਂ ਦੋ ਲਾਈਟਰ, ਪੰਨੀਆਂ, ਦੋ ਜਲੇ ਹੋਏ ਨੋਟ ਬਰਾਮਦ ਕੀਤੇ ਨੇ ਤੇ ਚਾਰ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੇ ਮੈਂ ਧੂਰੀ ਦੀ ਜਨਤਾ ਨੂੰ ਆਸ਼ਵਾਸਨ ਦਿੰਦਾ ਵੀ ਜੇ ਜਿਹੜੀ ਕੋਈ ਇੱਕਾ ਦੁੱਕਾ ਵਾਰਦਾਤ ਹੁੰਦੀ, ਸਾਡਾ ਸਹਿਯੋਗ ਦਿਆ ਕਰੋ ਤੇ ਅ, ਜੋ ਕੋਈ ਬੈਡ ਐਲੀਮੈਂਟ ਤੁਹਾਨੂੰ ਕਿਤੇ ਦਿਖਾਈ ਦਿੰਦੇ ਨੇ, ਤੁਹਾਨੂੰ ਸ਼ੱਕੀ ਲੱਗਦੇ ਨੇ, ਤੇ ਉਹਨਾਂ ਬਾਰੇ ਵੀ ਨਾਲ ਦੀ ਨਾਲ ਪੁਲਿਸ ਨੂੰ ਇਤਲਾਹ ਦਿਓ ਤੇ ਮੈਂ ਇੱਥੇ ਹਾਜ਼ਰ ਹੀ ਹੁੰਦਾ ਦਫ਼ਤਰ ਦੇ ਵਿੱਚ ਤੇ ਸਿੱਧਾ ਮੈਨੂੰ ਵੀ ਦੱਸ ਸਕਦੇ ਹੋ। Thank you.